ਪਟਿਆਲਾ ਤੋਂ, ਮਾਨਸਾ ਤੋਂ, ਬੁਢਲਾਡਾ ਤੋਂ, ਬੜੇ ਬੜੇ ਮੋਗਾ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਆਪਣੇ ਵਿੱਚ ਵਸੇ ਆ, ਪਰ ਆਪਣਾ ਤਾਂ ਉੱਥੇ ਦਾ ਉੱਥੇ ਹੀ ਟੀਚਾ ਰਹਿ ਗਿਆ। ਕਿ ਇਹ ਭਕਾਈ ਮਾਰਦੇ ਨੇ ਕਿ ਇਹਨਾਂ ਨੂੰ ਮਿਲ ਜਾਣ ਤਾਂ ਕਿ ਇੱਥੇ ਬੋਲਣ ਲੱਗਿਆ? ਨਹੀਂ, ਸਿਰਫ ਆਪਣੇ ਵਾਸਤੇ ਆਏ ਆ। ਬਾਕੀ ਰਹਿੰਦੀ ਗੱਲ ਹੋਰ, ਆਪਾਂ ਨੂੰ ਦਸਤਾਰਾਂ ਸਜਾਉਣੀਆਂ ਪੈਣੀਆਂ ਨੇ। ਜੇ ਕਿਤੇ ਆਪਾਂ ਸਾਰੇ ਦਸਤਾਰਾਂ ਸਜਾਈਆਂ ਹੁੰਦੀਆਂ, ਹੁਣ ਨੂੰ ਡੀਸੀ ਮੈਡਮ ਨਿਕਲ ਕੇ ਇੱਥੇ ਆਪਣਾ ਹੱਲ ਕਰਦੀ ਹੁਣ ਤੱਕ। ਉੱਥੇ ਜਾ ਕੇ ਵੇਖੋ ਜਿੱਥੇ ਜ਼ਿਮੀਂਦਾਰ ਬੈਠੇ ਆ ਪੱਗਾਂ ਵਾਲੇ, 5 ਮਿੰਟ ਨਹੀਂ ਪੈਂਦੇ ਤੇ ਮਾਫੀਆਂ ਮੰਗਦੇ ਆ, ਭਾਈ ਜੀ, ਜਿਹੜਾ ਕੰਮ ਹੁੰਦਾ ਸੀ ਤੁਹਾਡਾ ਕਰਕੇ ਜਾਵਾਂਗੇ। ਤੇ ਇੱਥੇ ਅੱਜ ਤੱਕ ਕੋਈ ਨਹੀਂ, ਕਿਸੇ ਨਹੀਂ ਸੁਣਿਆ। ਰਹਿੰਦੀਆਂ ਮੰਗਾਂ ਆਪਣੀਆਂ ਇਹ ਨੇ, 1 ਲੱਖ ਰੁਪਈਆ ਮੁਆਵਜ਼ਾ ਹੋਣਾ ਚਾਹੀਦਾ ਹੈ ਮਜ਼ਦੂਰਾਂ ਲਈ, ਲੱਖ ਲੱਖ ਰੁਪਈਆ, ਤੇ ਸਾਡੇ ਜਿਹੜੇ ਬੱਚੇ ਆ ਘੱਟ ਨੰਬਰਾਂ ਤੇ ਨੌਕਰੀ ਮਿਲਣੀ ਚਾਹੀਦੀ ਹੈ 3 ਕਿਲੋਮੀਟਰ ਦੇ ਅੰਦਰ ਅੰਦਰ। ਇਹਨਾਂ ਮੇਰੇ ਕੋਲ ਲਿਖਿਆ ਪਿਆ ਏ। ਉਦੋਂ ਮੈਂ 13 ਸਾਲ ਦਾ ਸੀ ਜਦੋਂ ਸਾਨੂੰ 1988 ਦਾ ਹੜ੍ਹ ਆਇਆ ਸੀ, ਪਰ ਅੱਜ ਮੇਰੇ 58 ਸਾਲ, 50 ਸਾਲ ਉਮਰ ਹੋ ਚੁੱਕੀ ਏ, ਕੋਈ ਹੱਲ ਨਹੀਂ ਹੋਇਆ। ਅੱਗੇ ਜਾ ਕੇ ਹੇ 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 ਕਰਕੇ ਵਿਖਾ ਦਿੰਦੇ ਨੇ, ਆਹ ਬਾਰਡਰ ਵਾਲੇ ਤਾਂ ਰੱਬ ਵਸਾਈ ਬੈਠੇ ਬਾਰਡਰ ਨੂੰ, ਸਾਨੂੰ ਤਾਂ ਕੋਈ ਖਤਰਾ ਹੀ ਨਹੀਂ। ਖਤਰਾ ਤੁਹਾਡੇ ਪਿਓ ਨੂੰ ਹੋਣਾ ਜਦੋਂ ਅਸੀਂ ਉੱਥੇ ਬੈਠੇ ਮਰਦੇ ਹਾਂ। ਜੇ ਗੋਲੀ ਲੱਗੀ ਤਾਂ ਵੀ ਸਾਨੂੰ, ਪਾਣੀ ਆਇਆ ਤਾਂ ਵੀ ਸਾਨੂੰ, ਚਿੱਟਾ ਸਰਕਾਰਾਂ ਲਿਆਉਂਦੀਆਂ ਤੇ ਨਾਂ ਸਾਡੇ ਜ਼ਿਮੀਂਦਾਰਾਂ ਗਰੀਬਾਂ ਦਾ, ਸਾਡੇ ਗਰੀਬਾਂ ਦਾ ਨਾਂ ਲਾ ਕੇ ਪਾ ਦਿੰਦੇ ਆ। ਅੱਛਾ, ਭਗਵੰਤ ਮਾਨ ਕਹਿੰਦਾ ਸੀ, ਮੈਂ ਮਜੀਠੀਏ ਤੋਂ ਪੁਰਾਣਾ ਰੁਪਈਆ ਕਢਾ ਲੂੰ, ਮੈਂ ਕੈਪਟਨ ਤੋਂ ਪੁਰਾਣਾ ਕਢਾ ਲੂੰ, ਮੈਂ ਬਾਦਲਾਂ ਤੋਂ ਲੈ ਲੂੰ। ਅੱਜ ਕਿੱਥੇ ਵੜ ਗਿਆ? ਅੱਜ ਉਹ ਕਿੱਥੇ ਚਲਾ ਗਿਆ ਪੁਰਾਣਾ ਰੁਪਈਆ? ਸਾਡੇ ਵਾਸਤੇ 1 ਰੁਪਈਏ ਦੀ ਮੰਗ ਨਹੀਂ ਸਾਹਮਣੇ ਹੋਈ। ਕਿਸੇ ਦੀ ਮੱਝ ਮਰ ਗਈ, ਕਿਸੇ ਦਾ ਪੁੱਤ ਮਰ ਗਿਆ, ਕਿਸੇ ਦੀ ਮਾਂ ਮਰ ਗਈ, ਆਪ ਤਾਂ ਰੰਨ ਲੈ ਲਈ, ਸਾਨੂੰ ਕੋਈ ਮਾਂ ਬਣਾ ਕੇ ਦਿੱਤੀ ਆ? ਕਰੋ ਗੱਲ। ਸਾਨੂੰ ਕੋਈ ਮਾਂ ਲਿਆ ਕੇ ਦਿੱਤੀ ਆ ਵੀ ਸਾਨੂੰ ਮਾਂ ਲਿਆ ਕੇ ਦੇਵੇ? ਉਸ ਤੋਂ ਬਾਅਦ ਕਹਿ ਦਿੱਤਾ ਵੀ ਅਸੀਂ ਆਹ ਕਰ ਦੇਂਗੇ। ਸਾਡਾ 5 ਦਿਨ ਦੇ ਅੰਦਰ ਅੰਦਰ ਇਹ ਹੱਲ ਹੋਣਾ ਚਾਹੀਦਾ ਹੈ, ਨਹੀਂ ਤਾਂ ਜੇ ਸਾਨੂੰ ਸਿੱਧੀ ਉਂਗਲੀ ਨਾਲ ਘਿਓ ਕੱਢਣਾ ਆਉਂਦਾ, ਅਸੀਂ ਟੇਢੀ ਨਾਲ ਵੀ ਕੱਢ ਸਕਦੇ ਹਾਂ। ਅਸੀਂ ਬਾਰਡਰ ਪੱਟੀ ਦੇ ਰਾਹ ਸਿੱਖ, ਸਾਡੇ ਨਾਲ ਹੋਰ ਵੀ ਜ਼ਿਮੀਂਦਾਰ, ਜੱਟ ਸਿੱਖ ਵੀ, ਮਜ਼ਹਬੀ ਸਿੱਖ ਵੀ। ਬਾਕੀ ਰਹਿੰਦੀ ਗੱਲ ਮੈਂ ਹੋਰ ਕਹਿਣਾ, ਪਾਕਿਸਤਾਨ ਦੇ ਵਿੱਚ ਆਪਣੇ ਰਾਹ ਸਿੱਖ ਜ਼ਿਆਦਾ ਜੇ, ਮਜ਼ਹਬੀ ਸਿੱਖ ਜ਼ਿਆਦਾ ਜੇ, ਜ਼ਿਮੀਂਦਾਰ ਉਧਰ ਘੱਟ ਹੈ। ਤੁਹਾਨੂੰ ਮੈਂ ਇਹ ਵੀ ਗੱਲ ਕਹਿ ਦੇਣਾ, ਇਸ ਥਾਂ ਤੇ ਵੀ ਤਾੜੀ ਮਾਰਨੀ ਚਾਹੀਦੀ ਏ। ਇਹ ਤੋਂ ਬਾਅਦ ਇਹ ਗੱਲ ਹੈ ਵੀ ਆਪਾਂ ਦਸਤਾਰਾਂ ਜ਼ਰੂਰ ਸਜਾਈਏ, ਦਸਤਾਰਾਂ ਵੀਰ ਜੀ ਜ਼ਰੂਰ ਸਜਾਈਏ, ਇਹਦਾ ਮੁੱਲ ਹੈ, ਇਹਦਾ ਕਦਰ ਹੈ। ਦਸਵੇਂ ਪਾਤਸ਼ਾਹ ਨੇ ਕਿਹਾ ਸੀ, ਜਦੋਂ ਮੇਰੇ ਸਿੱਖ ਦੇ ਸਿਰ ਤੇ ਦਸਤਾਰ ਹੋਈ ਨਾ, ਕੋਈ ਨਹੀਂ, ਮੇਰੀ ਗੱਲ ਸੁਣ, ਮੂੰਹ ਵੱਟ ਕੇ ਲੰਘਦਾ ਨਾ, ਸਰਦਾਰ ਜੀ ਕਹਿ ਕੇ ਲੰਘੇ ਤੇ ਤਾਂ ਕਹਿਆ ਜੇ, ਭਾਵੇਂ ਆਪਾਂ ਕਮਲੇ ਹੋਈਏ ਤੇ ਭਾਵੇਂ ਆਪਾਂ ਰਮਲੇ ਹੋਈਏ। ਆਹ ਸਾਡੀਆਂ ਮਾਤਾਵਾਂ ਦੀ ਇਹ ਬੇਇੱਜ਼ਤੀ ਨਹੀਂ ਹੋਣੀ ਸੀ, ਕਿਉਂਕਿ ਅਸੀਂ ਸੜਕਾਂ ਤੇ ਲਿਆ ਕੇ ਜਲਸੇ ਕਰੀਏ। ਇਹ ਇਹਨਾਂ ਦੀ ਉੱਥੇ ਡਿਊਟੀ ਹੋਣੀ ਚਾਹੀਦੀ ਸੀ, ਪਰ ਇਹਨਾਂ ਦੇ ਤਾਂ ਕੰਨ ਜੂੰ ਨਹੀਂ ਸਰਕਦੀ। ਮੈਂ ਕਈ ਵਾਰੀ ਮਾਨ ਨੂੰ ਵੀ ਇਹ ਗੱਲ ਕੀਤੀ, ਮਾਨ ਸਾਹਿਬ, ਉਹੀ ਸਾਡਾ ਤੇਜਾ ਰਵੇਲਾ, ਉਹੀ ਅਸੀਂ ਗੁਲਾਬੇ ਵਾਲੇ, ਜੰਗਲ ਭੈਣੀ, ਦੋਨਾ ਨਾਨਕਾ, ਰਾਮ ਸਿੰਘ ਵਾਲੀ ਭੈਣੀ, 3 ਨੰਬਰ ਗੱਟੀ, ਉਹੀ ਅਸੀਂ ਆ ਜਿਨ੍ਹਾਂ ਦੀ ਕੂੰਡੀਆਂ ਦੇ ਉੱਤੇ ਮਣ ਮਣ ਮੈਲ ਜੰਮੀ ਹੁੰਦੀ ਸੀ ਤੇ ਲਸਣ ਵਾਲੀਆਂ ਰੋਟੀਆਂ ਖਾ ਕੇ ਸਾਡੀਆਂ ਮਾਵਾਂ ਤੇ ਬਹਿ ਕੇ ਤੂੰ 92 ਜਿਹੜੀਆਂ ਸੀਟਾਂ ਲਈਆਂ, ਉਹ ਸਾਡੇ ਸਦਕਾ ਹੀ ਲਈਆਂ, ਹੋਰ ਕਿਸੇ ਸਦਕਾ ਨਹੀਂ ਲਈਆਂ। ਪਰ ਅੱਜ ਇਹਨੂੰ ਚੇਤਾ ਭੁੱਲ ਗਿਆ। ਇਹ ਨਾ ਰੱਖੇ ਵੀ ਅਗਲੀ ਵਾਰੀ ਇਹਨਾਂ ਨੂੰ ਮਾੜਾ ਮੋਟਾ ਮੂੰਹ ਮੁਲਾਜ਼ੀ ਕਰਕੇ ਸਰਕਾਰਾਂ ਲੈ ਲੂਗਾ। ਨਹੀਂ, ਅਸੀਂ ਬੰਦੇ ਉਹ ਚੁਣਾਂਗੇ ਜਿਹੜੇ ਬੰਦੇ ਸਾਡੇ ਨਾਲ ਤੁਰਨਗੇ, ਜਿਹੜਾ ਸਾਡਾ ਦੁੱਖ ਸੁਣਨਗੇ, ਨਹੀਂ ਤਾਂ ਨਾ ਸਹੀ। ਇੰਨੀ ਗੱਲ ਚਾਹੁੰਦਾ ਆ ਮੈਂ। ਸਭ ਦਾ ਧੰਨਵਾਦੀ। ਹਰਜੀਤ ਸਿੰਘ ਤੁੱਕਾ।